ਜਿਹੜੇ ਗੁਰੂ ਗੋਬਿੰਦ ਸਿੰਘ ਦੇ ਦੋ ਸਾਹਿਬਜ਼ਾਦੇ ਸੀਗੇ, ਜ਼ੋਰਾਵਰ ਤੇ ਫਤਿਹ ਸਿੰਘ, ਉਹਨਾਂ ਦਾ ਸ਼ਹੀਦੀ ਸੀ ਤੇ ਅੱਜ ਸ਼ਹੀਦੀ ਦਿਵਸ ਆ। ਕੱਲ੍ਹ ਨੂੰ ਉਹ ਵੀ ਉਹਨਾਂ ਦੀ ਯਾਦ ਵਿੱਚ ਸਾਰੇ ਇਕੱਠੇ ਹੋਏ ਆ।
ਠੀਕ।
ਵੀਰ ਜੀ, ਮੈਂ ਤਾਂ ਪਿਛਲੇ 5 ਸਾਲ ਤੋਂ ਇਹਨਾਂ ਨਾਲ ਜੁੜਿਆ, ਵੀਰ ਉਹਨਾਂ ਨਾਲ, ਪਰ ਇਹ ਵੀਰ ਪਿਛਲੇ 15 ਸਾਲਾਂ ਤੋਂ ਇਸੇ ਧਰਤੀ ਤੇ ਹਰੇਕ ਸਾਲ ਸਭਾ ਮੌਕੇ ਕੈਂਪ ਲਾਉਂਦੇ ਨੇ।
ਜੀ।
ਆਪਣੇ ਦਸਤਾਰਾਂ ਦੇ ਵਿੱਚ ਜਿਵੇਂ ਜਿਹੜੇ ਪਤਿਤ ਨੇ, ਉਹਨਾਂ ਨੂੰ ਜੇ ਉਹ ਪ੍ਰਣ ਕਰਦੇ ਨੇ ਤਾਂ ਉਹਨਾਂ ਨੂੰ ਦਸਤਾਰਾਂ ਵੀ ਸਨਮਾਨਿਤ ਕੀਤਾ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇ ਸ਼ਹੀਦੀ ਜੋੜ ਮੇਲੇ ਚੱਲ ਰਹੇ ਨੇ ਤੇ ਅਸੀਂ ਖੜੇ ਹਾਂ ਸ਼ਹਿਰ ਸਰਹੰਦ ਦੇ ਅੰਦਰ, ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਖੜਾ ਕੇ ਸ਼ਹੀਦ ਕੀਤਾ ਗਿਆ ਸੀ। ਤੇ ਇਸ ਸ਼ਹਿਰ ਦੇ ਵਿੱਚ ਅੱਜ ਆਪਾਂ ਆ ਰਹੀਆਂ ਸੰਗਤਾਂ, ਜਿਹੜੀਆਂ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਨੂੰ ਮਨਾਉਣ ਲਈ, ਉਹਨਾਂ ਨੂੰ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ, ਆਪਾਂ ਉਹਨਾਂ ਸੰਗਤਾਂ ਦੇ ਨਾਲ ਗੱਲਬਾਤ ਕਰਨ ਲਈ ਹਾਜ਼ਰ ਹੋਏ ਆ। ਤੇ ਇੱਥੇ ਆਪਾਂ ਸੰਗਤ ਦੇ ਵਿੱਚ ਆਏ ਹੋਏ ਨੌਜਵਾਨ ਵੀਰ, ਬਜ਼ੁਰਗ, ਭੈਣ ਭਰਾਵਾਂ ਤੋਂ ਪੁੱਛਾਂਗੇ ਕਿ ਉਹਨਾਂ ਨੂੰ ਇਸ ਪਾਵਨ ਇਤਿਹਾਸ ਦੇ ਬਾਰੇ, ਪਾਵਨ ਸਥਾਨ ਦੇ ਬਾਰੇ, ਜਿਹਦੇ ਵਿੱਚ ਦੋਵੇਂ ਸਾਹਿਬਜ਼ਾਦਿਆਂ ਦੀ ਸ਼ਹੀਦੀ, ਮਾਤਾ ਗੁਜਰੀ ਜੀ ਦੀ ਸ਼ਹੀਦੀ ਕਿੱਦਾਂ ਹੋਈ ਹੈ, ਬਾਬਾ ਮੋਤੀ ਰਾਮ ਮਹਿਰਾ ਤੇ ਬਾਬਾ ਟੋਡਰਮੱਲ ਜੀ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਵਾਰ ਕੇ ਸ਼ਹਾਦਤ ਦਿੱਤੀ ਹੈ। ਆਓ ਆਪਾਂ ਅੱਜ ਸੰਗਤ ਦੇ ਵਿੱਚ ਮੌਜੂਦ ਆ ਤੇ ਸੰਗਤ ਨਾਲ ਕਰਦੇ ਆ ਗੱਲਬਾਤ ਕਿ ਉਹ ਕਿਸ ਤਰ੍ਹਾਂ ਆਪਣੇ ਸ਼ਰਧਾ ਦੇ ਫੁੱਲ ਸਾਹਿਬਜ਼ਾਦਿਆਂ ਦੀ ਚਰਨਾਂ 'ਚ ਭੇਟ ਕਰ ਰਹੇ ਨੇ। ਆਓ ਆਪਾਂ ਕਰਦੇ ਹਾਂ ਸੰਗਤ ਨਾਲ ਗੱਲਬਾਤ ਜੀ।
ਕਰਦੇ ਹਾਂ ਵੀਰ ਨਾਲ, ਉਹਨਾਂ ਨਾਲ ਵਿਚਾਰ ਕਰਦੇ ਹਾਂ ਕਿ ਉਹ ਇਸ ਸ਼ਹੀਦਾਂ ਦੀ ਧਰਤੀ ਤੇ ਆਏ ਨੇ ਤੇ ਉਹ ਇਤਿਹਾਸ ਬਾਰੇ ਕਿੰਨੀ ਕੁ ਜਾਣਕਾਰੀ ਰੱਖਦੇ ਆ। ਹਾਂਜੀ, ਕੀ ਹਾਲ ਨੇ ਵੀਰੇ?
ਹਾਂਜੀ, ਵਧੀਆ ਜੀ, ਵਧੀਆ।
ਕੀ ਨਾਮ ਆ ਆਪਣਾ ਜੀ?
ਆਪਣਾ ਸ਼ਮਸ਼ੇਰ ਸਿੰਘ ਜੀ।
ਤੇ ਕਿੱਥੋਂ ਆਏ ਆਪਾਂ ਜੀ?
ਆਪਾਂ ਦਿਆਲਪੁਰਾ ਭਾਈ ਕਰਾਂ ਜੀ।
ਠੀਕ ਹੈ ਜੀ। ਤੇ ਜਿੱਦਾਂ ਆਪਾਂ ਇੱਥੇ ਅੱਜ ਇਕੱਠੇ ਹੋਏ ਆ, ਤੇ ਤੁਸੀਂ ਕੀ ਜਾਣਦੇ ਹੋ ਵੀ ਇਸ ਜਿਹੜੀ ਇੰਨੀ ਇੱਥੇ ਸੰਗਤ ਇਕੱਠ ਹੋਇਆ ਵਾ, ਠੀਕ ਹੈ, ਇੰਨੇ ਲੰਗਰ ਲੱਗੇ, ਜੋ ਵੀ ਨਤਮਸਤਕ ਇੰਨੀ ਸੰਗਤ ਹੋ ਰਹੀ ਹੈ, ਉਹ ਕਿਸ ਸੰਬੰਧ ਵਿੱਚ ਆ ਰਹੀ ਹੈ?
ਉਹ ਸੰਬੰਧ ਇਹ ਹੈ ਕਿ ਆਪਣੇ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਦੋ ਸਾਹਿਬਜ਼ਾਦੇ ਸੀਗੇ, ਜ਼ੋਰਾਵਰ ਤੇ ਫਤਿਹ ਸਿੰਘ, ਉਹਨਾਂ ਦਾ ਸ਼ਹੀਦੀ ਸੀ ਤੇ ਅੱਜ ਸ਼ਹੀਦੀ ਦਿਵਸ ਆ। ਕੱਲ੍ਹ ਨੂੰ ਉਹ ਵੀ ਉਹਨਾਂ ਦੀ ਯਾਦ ਵਿੱਚ ਸਾਰੇ ਇਕੱਠੇ ਹੋਏ ਆ।
ਠੀਕ ਹੈ ਜੀ। ਤੇ ਇਸ ਧਰਤੀ ਤੇ ਆਪਾਂ ਨਤਮਸਤਕ ਹੋ ਰਹੇ ਹਾਂ ਤੇ ਤੁਸੀਂ ਇੱਥੋਂ ਮੰਨ ਲਓ ਹਰ ਸਾਲ ਆਪਾਂ ਇੱਥੇ ਆਉਂਦੇ ਹਾਂ ਜੀ ਦਰਸ਼ਨ ਕਰਨ, ਤੇ ਆਪਾਂ ਇੱਥੋਂ ਕੀ ਸੇਧ ਲੈ ਕੇ ਜਾ ਰਹੇ ਹਾਂ ਵੀ ਹਾਂ ਆਪਾਂ ਇੱਥੇ ਆਉਂਦੇ ਹਾਂ ਤੇ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਆਪਣੇ ਲਈ, ਤੇ ਆਪਾਂ ਕੀ ਸਿੱਖ ਰਹੇ ਹਾਂ ਵੀ ਤਾਂ ਜੋ ਆਪਣੀ ਆਉਣ ਵਾਲੀ ਅੱਗੇ ਨੌਜਵਾਨ ਪੀੜ੍ਹੀ ਨੂੰ ਜਾਂ ਆਪਾਂ ਖੁਦ ਦੇ ਵਿੱਚ ਕੀ ਇਹੋ ਜਿਹਾ ਸੁਧਾਰ ਲਿਆ ਸਕਦੇ ਹਾਂ ਜਿਹਨੂੰ ਵੀ ਆਪਾਂ ਇੱਕ ਸੇਧ ਦੇ ਸਕੀਏ?
ਸੇਧ ਇਹ ਹੈ ਜੀ, ਉਹ ਨਿੱਕੀ ਜਿਹੀ ਉਮਰ 'ਚ ਜਮਾਂ ਨਹੀਂ ਡੋਲੇ ਨਾ, ਸਾਨੂੰ ਇਹ ਸੇਧ ਲੈਣੀ ਚਾਹੀਦੀ ਵੀ ਸਾਨੂੰ ਆਪਦੇ ਧਰਮ ਤੇ ਪੱਕਾ ਰਹਿਣਾ ਚਾਹੀਦਾ ਹੈ।
ਠੀਕ ਹੈ ਜੀ।
ਸਾਨੂੰ ਜਾਣੀ ਕਿ ਭਾਵੇਂ ਮੈਂ ਕੇਸਧਾਰੀ ਨਹੀਂ ਹੈਗਾ, ਪਰ ਮੇਰਾ ਮਨ ਹੈਗਾ ਵੀ ਜਿਵੇਂ ਉਹ ਨਹੀਂ ਡੋਲੇ, ਸਾਨੂੰ ਉਹਨਾਂ ਦੇ ਅਸੂਲਾਂ ਤੇ ਚੱਲਣਾ ਚਾਹੀਦਾ ਜੀ।
ਜੀ ਜੀ।
ਹਾਂਜੀ।
ਚਲੋ ਬਿਲਕੁਲ ਜੀ, ਮਹਾਰਾਜ ਕਿਰਪਾ ਕਰਨ, ਤੁਸੀਂ ਵੀ ਛੇਤੀ ਕੇਸਾਧਾਰੀ ਹੋਵੋ। ਧੰਨਵਾਦ ਜੀ।
ਮੇਰੇ ਨਾਲ ਨੌਜਵਾਨ ਮੌਜੂਦ ਨੇ, ਬੜੀਆਂ ਸੋਹਣੀਆਂ ਸੋਹਣੀਆਂ ਦਸਤਾਰਾਂ ਨੌਜਵਾਨਾਂ ਨੇ ਸਜਾਈਆਂ ਨੇ ਤੇ ਇਹਨਾਂ ਵੱਲੋਂ ਸੰਗਤ ਦੇ ਲਈ ਇੱਕ ਵਿਸ਼ੇਸ਼ ਲੰਗਰ ਲਾਇਆ ਗਿਆ, ਜਿਹੜਾ ਕਿ ਦਸਤਾਰਾਂ ਦਾ ਲੰਗਰ ਹੈ, ਜਿਸ ਦੇ ਵਿੱਚ ਦਸਤਾਰਾਂ ਸਿਖਾਈਆਂ ਵੀ ਜਾਂਦੀਆਂ ਨੇ। ਜਿਹੜੇ ਸਿੰਘ ਪ੍ਰਣ ਕਰਦੇ ਨੇ ਕਿ ਅਸੀਂ ਕੇਸ ਰੱਖਾਂਗੇ ਜਾਂ ਅੰਮ੍ਰਿਤ ਛਕਾਂਗੇ, ਉਹਨਾਂ ਨੂੰ ਦਸਤਾਰ ਭੇਟਾ ਵੀ ਕੀਤੀ ਜਾਂਦੀ ਹੈ। ਆਓ, ਮੇਰੇ ਨਾਲ ਵੀਰ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕੀ ਨਾਮ ਤੁਹਾਡਾ?
ਗੁਰਜਾਬ ਸਿੰਘ।
ਠੀਕ ਹੈ ਜੀ, ਇਹ ਕਿੰਨੇ ਸਮੇਂ ਤੋਂ ਤੁਸੀਂ ਇਹ ਸੇਵਾ ਕਰਦੇ ਹੋ?
ਵੀਰ ਜੀ, ਮੈਂ ਤਾਂ ਪਿਛਲੇ 5 ਸਾਲ ਤੋਂ ਇਹਨਾਂ ਨਾਲ ਜੁੜਿਆ ਵੀਰ ਉਹਨਾਂ ਨਾਲ, ਪਰ ਇਹ ਵੀਰ ਪਿਛਲੇ 15 ਸਾਲਾਂ ਤੋਂ ਇਸੇ ਧਰਤੀ ਤੇ ਹਰੇਕ ਸਾਲ ਸਭਾ ਮੌਕੇ ਕੈਂਪ ਲਾਉਂਦੇ ਨੇ।
ਜੀ, ਕੀ ਕੀ ਸੇਵਾਵਾਂ ਦਿੱਤੀਆਂ ਜਾਂਦੀਆਂ ਇਸ ਕੈਂਪ 'ਚ?
ਸੇਵਾਵਾਂ ਵੀਰੇ ਦਸਤਾਰ ਸਜਾਈ ਜਾਂਦੀ ਆ, ਸਿਖਾਈ ਜਾਂਦੀ ਆ, ਦਮਾਲਾ, ਜਾਂ ਜਿਹੜੇ ਵੀਰ ਪ੍ਰਣ ਕਰਦੇ ਨੇ ਵੀ ਅੱਜ ਤੋਂ ਬਾਅਦ ਅਸੀਂ ਕੇਸ ਕਤਲ ਨਹੀਂ ਕਰਾਵਾਂਗੇ, ਉਹਨਾਂ ਨੂੰ ਫਿਰ ਦਸਤਾਰ ਭੇਂਟ ਕੀਤੀ ਜਾਂਦੀ।
ਠੀਕ ਹੈ।
ਉਹਨਾਂ ਦਾ ਬਾਏ ਵੇਰਵਾ, ਨਾਮ, ਪਿੰਡ, ਪਤਾ ਸਾਰਾ ਕੁਝ ਲਿਖਿਆ ਜਾਂਦਾ।
ਠੀਕ ਹੈ।
ਹਾਂਜੀ।
ਤੇ ਕੀ ਸਹਿਯੋਗ ਮਿਲਿਆ ਸੰਗਤ ਵੱਲੋਂ ਇੱਥੇ ਲੰਗਰ ਲਾ ਕੇ ਤੁਹਾਨੂੰ?
ਸਹਿਯੋਗ ਬਾਬਾ ਜੀ ਦੇਖੋ, ਇਹ ਅਕਾਲ ਪੁਰਖ ਦੀ ਜੀ ਮੌਜ ਹੈ, ਉਹਨਾਂ ਦੀ ਅਪਾਰ ਕਿਰਪਾ ਸਦਕਾ ਵੀ ਹਰ ਸਾਲ ਜਿਹੜੀ ਰੇਸ਼ੋ ਆ ਕੇਸ ਰੱਖਣ ਦੀ, ਉਹ 15-20% ਵੱਧਦੀ ਜਾ ਰਹੀ ਹੈ। ਸਾਡੇ ਕੋਲ ਜਿਵੇਂ ਜਿਨ੍ਹਾਂ ਨੇ ਪਿਛਲੇ ਸਾਲ ਆਏ ਸੀ, ਰੱਖੇ ਸੀਗੇ ਕੇਸ, ਉਹ ਇਸ ਸਾਲ ਆ ਕੇ ਸਾਨੂੰ ਵੀਰ ਮਿਲਦੇ ਨੇ ਵੀ ਹੁਣ ਅਸੀਂ ਦਸਤਾਰਧਾਰੀ ਹੋ ਗਏ ਹਾਂ, ਥੋੜ੍ਹੇ ਸਮੇਂ ਨੂੰ ਅਸੀਂ ਅੰਮ੍ਰਿਤਪਾਨ ਜ਼ਰੂਰ ਕਰਾਂਗੇ।
ਜੀ।
ਕਿਉਂਕਿ ਪਹਿਲਾਂ ਇਹ ਨਹੀਂ ਹੈਗਾ ਵੀ ਆਪਾਂ ਯਕਦਮ ਹੀ ਅੰਮ੍ਰਿਤਪਾਨ ਕਰ ਲਈਏ ਜਾਂ ਮੁੜ ਕੇ ਬਾਅਦ ਵਿੱਚ ਆਪਾਂ ਰਹਿਤ 'ਚ ਨਾ ਰਹਿ ਸਕੀਏ। ਪਹਿਲਾਂ ਰਹਿਤ ਜ਼ਰੂਰੀ ਹੈ।
ਜੀ।
ਜਦ ਤੱਕ ਆਪਾਂ ਉਹ ਰਹਿਤ ਵਿੱਚ ਨਹੀਂ ਬੱਝਦੇ, ਉਦੋਂ ਤੱਕ ਸਾਨੂੰ ਤਾਂ ਬਾਣਾ ਧਾਰਨ ਕਰਨ ਦਾ ਕੋਈ ਹੱਕ ਨਹੀਂ ਹੈਗਾ।
ਠੀਕ ਹੈ।
ਕਿਉਂਕਿ ਆਪਾਂ ਅੱਜ ਦੇ ਟਾਈਮ 'ਚ ਇਹ ਆ ਵੀ ਬਾਣਾ ਆਪਾਂ ਪਹਿਲਾਂ ਅਪਣਾ ਲੈਂਦੇ ਹਾਂ, ਪਰ ਜਿਹੜੀ ਬਾਣੀ ਤੇ ਰਹਿਤ ਆ ਉਹ ਸਾਡੇ ਕੋਲ ਹੁੰਦੀ ਨਹੀਂ।
ਜੀ।
ਤੇ ਬਾਅਦ ਵਿੱਚ ਅਸੀਂ ਕੱਢਦੇ ਹਾਂ ਵੀ ਯਾਰ ਕੇਸ ਕਤਲ ਕਰਾ ਦਈਏ, ਫਿਰ ਅਸੀਂ ਕਿੱਲੀ ਤੇ ਲਾਹ ਕੇ ਟੰਗ ਦਿੰਦੇ ਹਾਂ, ਜੋ ਅੱਜ ਆਪਾਂ ਵੇਖਦੇ ਹਾਂ ਅੱਜ ਕੱਲ੍ਹ। ਪਰ ਜਿਹੜੇ ਵੀਰ ਇੱਥੇ ਆਉਂਦੇ ਨੇ, ਜਿਵੇਂ ਪਿਛਲੇ ਸਮੇਂ ਜਿਨ੍ਹਾਂ ਨੇ ਪਿਛਲੇ ਸਾਲਾਂ 'ਚ ਕੇਸ ਰੱਖੇ ਨੇ, ਉਹ ਇਸ ਸਾਲ ਵੀਰ ਆ ਕੇ ਸਾਨੂੰ ਮਿਲਦੇ ਨੇ। ਤੇ ਚਲੋ ਮਹਾਰਾਜ ਜੋ ਸਾਤੋਂ ਸੇਵਾ ਲੈਂਦੇ ਨੇ, ਸਾਹਿਬਜ਼ਾਦਿਆਂ ਦੀ ਅਪਾਰ ਕਿਰਪਾ ਵਾ ਵੀ ਉਹਨਾਂ ਨੇ ਸਾਨੂੰ ਇਸ ਜੋਗਾ ਸਮਝਿਆ।
ਕਿੰਨੇ ਕੁ ਨੌਜਵਾਨ ਆ ਜਿਹੜੇ ਇੱਥੇ ਇਸ ਲੰਗਰ 'ਚ ਇਦਾਂ ਦੀ ਸੇਵਾ ਕਰਦੇ ਆ?
ਵੀਰ ਜੀ, ਇਹ ਕਹਿ ਲਓ ਵੀ ਟੋਟਲੀ ਪੰਜਾਬ ਤੋਂ ਲਗਭਗ 100 ਤੋਂ ਪਲੱਸ ਦਸਤਾਰ ਕੋਚ ਆਉਂਦੇ ਨੇ ਹਾਂਜੀ, ਜਿਹੜੇ ਦਸਤਾਰਾਂ ਦੀਆਂ ਸੇਵਾਵਾਂ ਦਿੰਦੇ ਨੇ, ਸਿਖਾਉਂਦੇ ਵੀ ਨੇ ਤੇ ਸਜਾਉਂਦੇ ਵੀ ਨੇ।
ਇਸ ਲੰਗਰ ਤੇ। ਹੁਣ ਤੱਕ ਪਿਛਲੇ ਦਿਨਾਂ 'ਚ ਕਿੰਨੇ ਕੁ ਸਿੰਘਾਂ ਨੇ ਸੇਵਾ ਕਰ ਲਈ ਆ, ਇੱਥੋਂ ਦਸਤਾਰ ਸਿੱਖ ਲਈ ਆ ਜਾਂ ਪ੍ਰਣ ਲਿਆ?
ਕੱਲ੍ਹ ਤੋਂ ਆਰੰਭਤਾ ਹੋਈ ਸੀਗੀ ਦਸਤਾਰ ਦੀ ਜੀ।
ਜੀ।
ਮਤਲਬ ਕਿ ਜਿਉਂ ਹੌਲੀ ਹੌਲੀ ਸਮਾਂ ਪਾ ਕੇ, ਜਿਵੇਂ ਸਵੇਰ ਦੇ 2 ਘੰਟੇ ਲਾਏ ਕਿਸੇ ਨੇ, ਦੁਪਹਿਰੇ 2 ਘੰਟੇ, ਸ਼ਾਮ ਨੂੰ 2 ਘੰਟੇ, ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5-6 ਵਜੇ ਤੱਕ ਕੈਂਪ ਚੱਲਦਾ ਜੀ। ਤੇ ਹਰ ਮੈਂ ਕਹਿ ਲਓ ਵੀ ਗਿਣਤੀ ਤੋਂ ਬਾਹਰ ਹੀ ਹੋ ਸਕਦੇ ਆ ਜੀ, ਗਿਣਤੀ ਨਹੀਂ ਕਰਦਾ ਵੀ ਕਿਹੜੇ ਦਸਤਾਰ ਕੋਚ ਨੇ ਕਿੰਨਿਆਂ ਨੂੰ ਸਿਖਾਤੀ, ਉਹ ਕੋਈ ਗਿਣਤੀ ਨਹੀਂ ਹੈ ਜੀ।
ਸੋ ਬਹੁਤ ਵਧੀਆ ਉਪਰਾਲਾ ਵੀਰਾਂ ਦਾ, ਜਿਹੜੇ ਕਿ ਜਿੱਥੇ ਆਪ ਇੰਨੀਆਂ ਸੋਹਣੀਆਂ ਦਸਤਾਰਾਂ ਸਜਾਉਂਦੇ ਆ, ਉੱਥੇ ਇਹ ਹੋਰਾਂ ਨੌਜਵਾਨਾਂ ਨੂੰ ਵੀ ਇਸ ਦਸਤਾਰ ਦੇ ਵੱਲ ਆਉਣ ਲਈ, ਕੇਸਾਂ ਦਾੜੇ ਰੱਖਣ ਲਈ ਪ੍ਰੇਰਿਤ ਕਰਦੇ ਆ। ਸੋ ਬਣੇ ਰਹੋ ਸਾਡੇ ਨਾਲ, ਤੁਹਾਨੂੰ ਦਰਸ਼ਨ ਕਰਾਉਂਦੇ ਆ ਇਸ ਸ਼ਹੀਦੀ ਜੋੜ ਮੇਲੇ ਦੇ। ਸ਼ਹੀਦੀ ਜੋੜ ਮੇਲਿਆਂ ਦੇ ਵਿੱਚ ਜਿੱਥੇ ਵੱਖੋ ਵੱਖਰੀਆਂ ਸੰਗਤਾਂ ਸੰਗਤਾਂ ਲਈ ਲੰਗਰ ਲਾਉਂਦੀਆਂ ਨੇ, ਉੱਥੇ ਨੌਜਵਾਨ ਵੀਰਾਂ ਵੱਲੋਂ ਇੱਕ ਅਨੋਖਾ ਲੰਗਰ ਲਾਇਆ ਗਿਆ, ਜਿਹੜਾ ਕਿ ਜਿੰਨੇ ਵੀ ਪਤਿਤ ਨੌਜਵਾਨ ਆ ਉਹਨਾਂ ਦੇ ਲਈ ਦਸਤਾਰਾਂ ਦਾ ਲੰਗਰ ਲੱਗਿਆ ਹੋਇਆ। ਆਓ ਮੇਰੇ ਨਾਲ ਉਹਨਾਂ ਵਿੱਚੋਂ ਇੱਕ ਵੀਰ ਜੀ ਮੌਜੂਦ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਦਸਤਾਰ ਸਿਖਲਾਈ ਕੈਂਪ ਦੇ ਵਿੱਚ ਸਾਡਾ ਸਭ ਤੋਂ ਵੱਡਾ ਸਹਿਯੋਗ
ਵੀਰ ਜੀ, ਕਿੰਨੇ ਦਿਨ ਤੋਂ ਇਹ ਲੰਗਰ ਚੱਲ ਰਿਹਾ?
ਇਹ 3 ਦਿਨਾਂ ਦਾ ਲੰਗਰ ਹੈ ਜੀ ਆਪਣਾ, ਕੱਲ੍ਹ ਤੋਂ ਸਟਾਰਟ ਹੋਇਆ ਸੀਗਾ ਜੀ ਅਤੇ ਕੱਲ੍ਹ ਤੱਕ ਚੱਲੇਗਾ ਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਸਿੱਖ ਯੂਨੀਵਰਸਿਟੀ ਦੇ ਵੀਸੀ ਸਾਹਿਬ ਡਾਕਟਰ ਪ੍ਰਿਤਪਾਲ ਸਿੰਘ ਜੀ, ਡਾਕਟਰ ਸਿਕੰਦਰ ਸਿੰਘ ਜੀ, ਡਾਕਟਰ ਹਰਦੇਵ ਸਿੰਘ ਜੀ ਆਇਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ। ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਸੇਵਾਵਾਂ ਤੁਹਾਡੇ ਨੌਜਵਾਨਾਂ ਵੱਲੋਂ ਦਿੱਤੀਆਂ ਜਾਂਦੀਆਂ?
ਸਾਨੂੰ ਤੁਸੀਂ ਐਪਰੀਸ਼ੀਏਟ ਕਰਦੇ ਹੋ, ਉਹਨਾਂ ਤੁਹਾਡਾ ਆਸ਼ੀਰਵਾਦ ਸਾਨੂੰ ਹਮੇਸ਼ਾ ਨਿਭਾਓ ਜੀ।
ਇੱਥੇ ਆਪਣੇ ਦਸਤਾਰਾਂ ਦੇ ਵਿੱਚ ਜਿਵੇਂ ਜਿਹੜੇ ਪਤਿਤ ਨੇ ਉਹਨਾਂ ਨੂੰ ਜੇ ਉਹ ਪ੍ਰਣ ਕਰਦੇ ਨੇ ਤਾਂ ਉਹਨਾਂ ਨੂੰ ਦਸਤਾਰਾਂ ਵੀ ਸਨਮਾਨਿਤ ਕੀਤਾ ਜਾਂਦਾ ਹੈ ਅਤੇ ਉਹਨਾਂ ਤੋਂ ਇੱਕ ਸਹੁੰ ਚੁੱਕੀ ਜਾਂਦੀ ਹੈ ਵੀ ਅੱਜ ਤੋਂ ਬਾਅਦ ਅਸੀਂ ਕੇਸ ਕਤਲ ਨਹੀਂ ਕਰਾਵਾਂਗੇ, ਤਾਂ ਉਸ ਦੇ ਬਜਾਏ ਉਹਨਾਂ ਨੂੰ ਦਸਤਾਰ ਦਿੱਤੀ ਜਾਂਦੀ ਹੈ ਅਤੇ ਸਜਾ ਕੇ ਹੀ ਭੇਜਿਆ ਜਾਂਦਾ ਹੈ।
ਇਹ ਤੁਹਾਡੇ ਦਿਲ ਤੇ ਦਿਮਾਗ 'ਚ ਇਹ ਗੱਲ ਕਿੱਥੋਂ ਆਈ ਵੀ ਆਪਾਂ ਯਾਰ ਦਸਤਾਰਾਂ ਦਾ ਲੰਗਰ ਲਾਈਏ? ਕਿਉਂਕਿ ਲੋਕ ਬੜੀਆਂ ਤਰ੍ਹਾਂ ਦਾ ਲੰਗਰ ਲਾਉਂਦੇ ਆ, ਇਸ ਪਾਸੇ ਬਹੁਤ ਘੱਟ ਤੁਰਦੇ ਆ। ਤੁਹਾਡੇ ਦਿਮਾਗ 'ਚ ਇਹ ਗੱਲ ਕਿੱਥੋਂ ਆਈ?
ਦੇਖੋ ਜੀ, ਪਿੱਛੇ ਸਮੇਂ 'ਚ ਬਹੁਤ ਅਲੋਪ ਹੁੰਦੀ ਜਾ ਰਹੀ ਸੀਗੀ ਦਸਤਾਰ, ਤਾਂ ਉਸ ਨੂੰ ਦੇਖਦੇ ਦੇਖਦੇ ਆਪਣੇ ਵੀਰ ਨੇ ਜੋ ਅਲੱਗ-ਅਲੱਗ ਜਗ੍ਹਾ ਤੋਂ ਆਉਂਦੇ ਨੇ ਦਸਤਾਰਾਂ ਦਾ ਕੈਂਪ, ਜਿਹੜੇ ਕੋਚ ਸਾਹਿਬਾਨ ਨੇ ਲੰਗਰ ਲਾਉਂਦੇ ਨੇ, ਉਹਨਾਂ ਵਿੱਚ ਅਲੱਗ-ਅਲੱਗ ਜਗ੍ਹਾ ਤੋਂ ਆ ਕੇ ਵੀਰ ਆਪਣੇ ਪਾਰਟੀਸਪੇਟ ਕਰਦੇ ਨੇ ਅਤੇ ਉਹਨਾਂ ਦੀ ਅਟਰੈਕਸ਼ਨ ਦੇਖ ਕੇ, ਉਹਨਾਂ ਨੂੰ ਦਸਤਾਰਾਂ ਨੂੰ ਦੇਖ ਕੇ ਵੀਰ ਸਾਡੇ ਕੋਲ ਆਉਂਦੇ ਨੇ ਅਤੇ ਸਾਨੂੰ ਕਹਿੰਦੇ ਨੇ ਵੀ ਆਪਣੇ ਵਰਗੀ ਦਸਤਾਰ ਸਾਡੇ ਵੀ ਸਜਾਓ, ਅਤੇ ਉਹਨਾਂ ਨੂੰ ਵਧੀਆ ਲੱਗਦਾ ਏ। ਉਸ ਹਿਸਾਬ ਨਾਲ ਨਾਲੇ ਤਾਂ ਸੇਵਾ ਹੋ ਜਾਂਦੀ ਹੈ ਇੱਕ, ਨਾਲੇ ਵੀਰ ਬੜੀ ਖੁਸ਼ੀ ਨਾਲ ਦਸਤਾਰਾਂ ਸਜਾ ਕੇ ਜਾਂਦੇ।
ਸੰਗਤ ਵੱਲੋਂ ਸਹਿਯੋਗ ਦਿੱਤਾ ਜਾਂਦਾ ਇਸ ਲੰਗਰ ਦੇ ਅੰਦਰ?
ਬਿਲਕੁਲ ਜੀ, ਬਹੁਤ ਸਹਿਯੋਗ ਦਿੱਤਾ ਜਾਂਦਾ ਹੈ।
ਜੀ। ਹੁਣ ਤੱਕ ਕਿੰਨੇ ਕੁ ਨੌਜਵਾਨ ਆ ਜਿਹੜੇ ਪ੍ਰਣ ਕਰ ਚੁੱਕੇ ਆ 2 ਦਿਨਾਂ ਦੇ ਵਿੱਚ?
ਸੈਂਕੜਿਆਂ ਦੀ ਤਾਦਾਦ ਦੇ ਵਿੱਚ ਬੱਚੇ ਨੇ, ਵੀਰ ਨੇ ਜਿਹੜੇ ਉਹ ਪ੍ਰਣ ਕਰ ਚੁੱਕੇ ਨੇ।
ਆਉਣ ਵਾਲੇ ਦਿਨਾਂ ਵਿੱਚ ਕੀ ਲੱਗਦਾ ਵੀ ਇਹ ਤੁਹਾਡਾ ਲੰਗਰ ਜਿਹੜਾ ਤੁਸੀਂ ਲਾ ਰਹੇ ਹੋ ਦਸਤਾਰਾਂ ਦਾ, ਆਉਣ ਵਾਲੇ ਦਿਨਾਂ 'ਚ ਇਹਦੇ ਨਾਲ ਨਵੀਂ ਜਨਰੇਸ਼ਨ ਤੇ ਫਰਕ ਪਵੇਗਾ?
ਬਿਲਕੁਲ ਫਰਕ ਪਵੇਗਾ ਜੀ। ਔਰ ਅਲੱਗ-ਅਲੱਗ ਤਰ੍ਹਾਂ ਦੀਆਂ ਦਸਤਾਰਾਂ ਦੇਖ ਕੇ, ਰੰਗ ਬਿਰੰਗੀਆਂ ਦਸਤਾਰਾਂ ਦੇਖ ਕੇ ਬਿਲਕੁਲ ਫਰਕ ਪੈਂਦਾ ਹੈ ਅਤੇ ਉਹਨਾਂ ਨੂੰ ਵੀ ਇਹ ਹੁੰਦਾ ਵੀ ਅਸੀਂ ਵੀ ਇੰਨੇ ਜਦੋਂ ਵੀਰਾਂ ਦੇ ਇੰਨੀ ਸੋਹਣੀ ਦਸਤਾਰ ਲੱਗ ਰਹੀ ਆ ਤਾਂ ਸਾਡੇ ਵੀ ਲੱਗੂਗੀ ਜ਼ਰੂਰ। ਤਾਂ ਅਸੀਂ ਉਹਨਾਂ ਦੇ ਸੇਮ ਆਪਣੇ ਨਾਲ ਦੀਆਂ ਦਸਤਾਰਾਂ ਸਜਾ ਕੇ ਭੇਜਦੇ ਹਾਂ ਅਤੇ ਉਹਨਾਂ ਨੂੰ ਵਧੀਆ ਲੱਗਦਾ ਏ ਅਤੇ ਉਹ ਘਰ ਜਾ ਕੇ ਆਪ ਵੀ ਸਜਾਉਣ ਦੀ ਕੋਸ਼ਿਸ਼ ਕਰਦੇ ਨੇ।
ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਆਓ ਤੁਹਾਨੂੰ ਇਸ ਦਸਤਾਰਾਂ ਦੇ ਲੰਗਰ ਵਿੱਚ ਦਰਸ਼ਨ ਕਰਾਉਂਦੇ ਹਾਂ ਕਿ ਕਿਸ ਤਰ੍ਹਾਂ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਆ ਕੇ ਆਪਣੇ ਸੀਸ ਤੇ ਦਸਤਾਰਾਂ ਸਜਾਉਂਦੇ ਆ ਤੇ ਪ੍ਰਣ ਕਰਦੇ ਆ ਕਿ ਅੱਗੇ ਤੋਂ ਇਹ ਜਿਹੜੀ ਦਸਤਾਰ ਇੱਕ ਵਾਰ ਸਜਾਈ ਗਈ ਆ, ਨਾ ਤੇ ਕੇਸ ਕਤਲ ਹੋਣਗੇ, ਨਾ ਦਸਤਾਰ ਉਤਰੇਗੀ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ ਇਸ ਦਸਤਾਰਾਂ ਦੇ ਲੰਗਰ ਦੇ। ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਅੱਜ ਅਸੀਂ ਸਪੈਸ਼ਲ ਐਪੀਸੋਡ ਕਰ ਰਹੇ ਹਾਂ ਤੇ ਮੈਨੂੰ ਇੱਕ ਨਿੱਕਾ ਜਿਹਾ ਬੱਚਾ ਮਿਲਿਆ ਜਿਹੜਾ ਪਿੱਛੇ ਲੱਗਿਆ ਦਸਤਾਰਾਂ ਦਾ ਲੰਗਰ, ਉੱਥੋਂ ਦਸਤਾਰ ਸਜਾ ਕੇ ਆਇਆ। ਆਪਾਂ ਇਹਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕੀ ਫਤਿਹ। ਅਮਰਿਤ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
6th।
Okay, ਤੁਹਾਡੇ ਕੇਸ ਰੱਖੇ ਆ?
ਹਾਂਜੀ।
ਠੀਕ ਹੈ। ਅੱਜ ਦਸਤਾਰ ਕਿੱਥੋਂ ਸਜਾਈ ਆ?
ਅੱਜ ਇੱਥੇ ਦਸਤਾਰਾਂ ਦਾ ਲੰਗਰ ਲੱਗਿਆ ਸੀ ਇੱਥੋਂ, ਉਹ ਵੀ ਇੱਕ ਬਾਬਾ ਜੀ ਨੇ ਬੰਨੀ ਆ।
ਠੀਕ ਹੈ। ਤੇ ਹੁਣ ਉਹਨਾਂ ਨੇ ਕੀ ਪ੍ਰਣ ਕਰਵਾਇਆ?
ਹਾਂਜੀ।
ਉਹਨਾਂ ਨੇ ਕੀ ਪ੍ਰਣ ਕਰਾਇਆ ਤੁਹਾਨੂੰ ਦਸਤਾਰ ਸਜਾ ਕੇ?
ਉਹਨਾਂ ਨੇ ਮੈਨੂੰ thank you ਬੋਲ, ਮੈਂ ਉਹਨਾਂ ਨੂੰ thank you ਬੋਲਿਆ ਤੇ ਉਹਨਾਂ ਨੇ ਮੇਰੇ ਨਾਲ ਫੋਟੋ ਵੀ ਖਿਚਾਈ ਆ।
ਠੀਕ ਹੈ। ਹੋਰ ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਕਿਹਾ ਕੇਸ ਅੰਮ੍ਰਿਤ ਛਕਿਓ।
ਠੀਕ ਹੈ। ਤੇ ਹੁਣ ਫਿਰ ਡੇਲੀ ਦਸਤਾਰ ਸਜਾਇਆ ਕਰੋਗੇ?
ਹਾਂਜੀ।
ਠੀਕ ਹੈ। ਤੇ ਇੱਥੇ ਆ ਕੇ ਤੁਹਾਨੂੰ ਕਿਵੇਂ ਦਾ ਮਹਿਸੂਸ ਹੋਇਆ ਫਤਿਹਗੜ੍ਹ ਸਾਹਿਬ ਚ ਆ ਕੇ?
ਬਹੁਤ ਵਧੀਆ ਮਹਿਸੂਸ ਹੋਇਆ।
ਠੀਕ ਹੈ। ਤੇ ਜਾਣਦੇ ਇੱਥੇ ਦਾ ਇਤਿਹਾਸ ਕੀ ਆ?
ਹਾਂਜੀ।
ਇੱਥੇ ਦਾ ਇਤਿਹਾਸ ਕੀ ਆ?
ਹਾਂਜੀ।
ਕੀ ਇਤਿਹਾਸ ਦੱਸੋਗੇ ਥੋੜਾ ਸੰਗਤ ਨੂੰ?
ਇੱਥੇ ਬਾਬਾ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸੀ।
ਕਿਹੜੇ ਕਿਹੜੇ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਹਾਂਜੀ। ਠੀਕ ਹੈ। ਠੀਕ ਹੈ, ਓਕੇ, ਕੋਈ ਗੱਲ ਨਹੀਂ। ਤੇ ਇੱਥੇ ਨਾ ਇਹ ਜਗ੍ਹਾ ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੋ ਸ਼ਹੀਦ ਹੋਏ ਆ। ਦੋ ਆਪਣੇ ਜਿਹੜੇ ਵੱਡੇ ਆ, ਅਜੀਤ ਸਿੰਘ ਤੇ ਜੁਝਾਰ ਸਿੰਘ, ਉਹ ਚਮਕੌਰ ਸਾਹਿਬ ਸ਼ਹੀਦ ਹੋਏ ਆ। ਮੂਵੀ ਨਹੀਂ ਦੇਖੀ ਤੈਂ ਚਾਰ ਸਾਹਿਬਜ਼ਾਦੇ?
ਹਾਂਜੀ,
ਦੇਖੀ ਸੀ। ਫਿਰ ਉਹ ਚ ਜਿਹੜਾ ਫਤਿਹਗੜ੍ਹ ਸਾਹਿਬ ਦਾ ਦਿਖਾਇਆ ਨਹੀਂ?
ਦਿਖਾਇਆ।
ਦੇਖਿਆ ਸੀ? ਯਾਦ ਨਹੀਂ? ਮੰਮਾ ਯਾਦ ਨਹੀਂ ਕਰਾਉਂਦੇ?
ਭੁੱਲ ਗਿਆ ਸੀ।
ਘਰੇ ਪੜ੍ਹਦੇ ਨਹੀਂ ਇਤਿਹਾਸ?
ਪੜ੍ਹਦੇ।
ਚਲੋ, ਅਗਲੀ ਵਾਰ ਜ਼ਰੂਰ ਆਪਾਂ ਪੜ੍ਹ ਕੇ ਆਉਣਾ, ਠੀਕ ਆ? ਓਕੇ, ਬਹੁਤ ਬਹੁਤ ਧੰਨਵਾਦ। ਸੋ ਇਹ ਨਿੱਕਾ ਜਿਹਾ ਬੱਚਾ ਜਿਹਨੇ ਦਸਤਾਰ ਸਜਾਈ ਹੈ ਤੇ ਪ੍ਰਣ ਵੀ ਕਰਦਾ ਕਿ ਮੈਂ ਅੰਮ੍ਰਿਤ ਛਕਾਂਗਾ। ਕੋਈ ਗੱਲ ਨਹੀਂ, ਬੱਚੇ ਨਿੱਕੇ ਆ, ਇਤਿਹਾਸ ਦੀ ਜਾਣਕਾਰੀ ਜਿਹੜੇ ਮਾਪਿਆਂ ਨੇ ਦੇਣੀ ਆ, ਉਹ ਹੌਲੀ ਹੌਲੀ ਕਰਕੇ ਜਿਵੇਂ ਜਿਵੇਂ ਉਮਰ ਦਾ ਪੰਧ ਵੱਧਦਾ ਜਾਏਗਾ, ਉਸ ਤਰ੍ਹਾਂ ਇਤਿਹਾਸ ਦਾ ਪਹਿਰਾ ਵੀ ਹੁੰਦਾ ਜਾਏਗਾ। ਸੋ ਆਪਾਂ ਅੱਗੇ ਹੋਰ ਕਿਸੇ ਸੰਗਤ ਨਾਲ ਕਰਦੇ ਹਾਂ ਗੱਲਬਾਤ ਜੀ। ਇਸ ਸਮੇਂ ਮੇਰੇ ਨਾਲ ਇੱਕ ਨਿੱਕੀ ਜਿਹੀ ਭੈਣ ਮੌਜੂਦ ਹੈ, ਜਿਹੜੀ ਕਿ ਇੱਥੇ ਆ ਰਹੀਆਂ ਸੰਗਤਾਂ ਨੂੰ ਆਵਾਜ਼ ਦਿੰਦੀ ਹੈ ਕਿ ਪੇਪਰ ਦਿਓ ਤੇ ਇਨਾਮ ਲਿਓ। ਆਓ ਆਪਾਂ ਭੈਣ ਨਾਲ ਕਰਦੇ ਹਾਂ ਗੱਲਬਾਤ। ਭੈਣੇ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਭੈਣੇ, ਕੀ ਸੇਵਾ ਕਰ ਰਹੇ ਹੋ ਤੁਸੀਂ ਇੱਥੇ?
ਅਸੀਂ ਜੀ ਸੇਵਾ ਕਰ ਰਹੇ, ਅਸੀਂ ਪੇਪਰ ਲੈ ਰਹੇ ਹਾਂ ਜੀ ਵਿਕਾਸ ਫਾਊਂਡੇਸ਼ਨ ਵੱਲੋਂ।
ਜੀ।
ਗੁਰਸਿੱਖੀ ਦਾ ਪੇਪਰ ਆ ਜੀ। ਬਹੁਤ ਸਾਰੀਆਂ ਸੰਗਤਾਂ ਨੇ ਸਵੇਰ ਤੋਂ ਬਹੁਤ ਪੇਪਰ ਦਿੱਤੇ ਨੇ ਜੀ। ਤੁਸੀਂ ਦੇਖ ਸਕਦੇ ਹੋ, ਅਸੀਂ ਇਨਾਮ ਦੇ ਰਹੇ ਹਾਂ ਜੀ। ਦੇਖੋ ਜੀ, ਕਿਤਾਬਾਂ ਵੀ ਦੇ ਰਹੇ ਹਾਂ। ਛੋਟੇ ਛੋਟੇ ਬੱਚੇ ਮੂਲ ਮੰਤਰ, ਪੰਜ ਬਾਣੀਆਂ ਪੜ੍ਹ ਕੇ ਬਹੁਤ ਕੁਛ ਦੱਸ ਰਹੇ ਨੇ ਜੀ। ਇਨਾਮ ਦੇ ਰਹੇ ਹਾਂ ਜੀ।
ਸੰਗਤ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਹੈ?
ਹਾਂਜੀ, ਸੰਗਤ ਵੱਲੋਂ ਬਹੁਤ ਸਹਿਯੋਗ ਦਿੱਤਾ ਜਾ ਰਿਹਾ ਹੈ।
ਜੀ, ਹੁਣ ਤੱਕ ਕਿੰਨੇ ਕੁ ਬੱਚੇ ਆ ਜਿਹੜੇ ਇੱਥੋਂ ਤੁਹਾਡੇ ਕੋਲੋਂ ਇਨਾਮ ਪ੍ਰਾਪਤ ਕਰ ਚੁੱਕੇ ਆ?
ਬਹੁਤ ਬੱਚੇ ਕਰ ਚੁੱਕੇ ਹਨ ਜੀ, ਬਟ ਅਸੀਂ ਕਿਸੇ ਨੂੰ ਖਾਲੀ ਤਾਂ ਮੋੜਦੇ ਨਹੀਂ ਹੈਗੇ ਵੀ ਜਿੰਨਾ ਦਿੱਤਾ ਬੱਚੇ ਨੇ ਵਧੀਆ ਜੀ। ਗੁਰਸਿੱਖੀ ਧਰਮ ਬਾਰੇ ਬਹੁਤ ਘੱਟ ਬੱਚਿਆਂ ਨੂੰ ਪਤਾ ਜੀ।
ਜੀ।
ਹਾਂਜੀ।
ਇਸ ਦੇ ਨਾਲ ਅੱਗੇ ਤੁਹਾਡਾ ਕੋਈ ਹੋਰ ਸੇਵਾ ਜਾਂ ਤੁਸੀਂ ਕਿਸੇ ਹੋਰ ਤਰੀਕੇ ਨਾਲ ਜਾਣਕਾਰੀ ਦਿੰਦੇ ਹੋ?
ਹਾਂਜੀ, ਅਸੀਂ ਦਸਤਾਰਾਂ ਵੀ ਬਣਾ ਰਹੇ ਹਾਂ ਜੀ। ਦੇਖੋ, ਉਧਰ ਕੈਂਪ ਲੱਗਿਆ ਹੋਇਆ ਹੈ।
ਠੀਕ ਹੈ।
ਦਸਤਾਰਾਂ ਵੱਲੋਂ ਜੀ ਇਨਾਮ ਦੇ ਰਹੇ ਹਾਂ ਬਹੁਤ ਜੀ, ਦਸਤਾਰਾਂ ਦੇ ਇਨਾਮ ਦੇ ਰਹੇ ਹਾਂ ਜੀ। ਬੱਚਿਆਂ ਨੂੰ ਅਸੀਂ ਅੱਗੇ ਕਹਿ ਰਹੇ ਹਾਂ ਵੀ ਵਧੀਆ, ਤੁਸੀਂ ਹੋਰ ਗੁਰਸਿੱਖੀ ਬਾਰੇ ਤੁਹਾਨੂੰ ਲੈਣ ਦੀ ਲੋੜ ਆ ਥੋੜ੍ਹੀ ਜਿਹੀ, ਬਟ ਬੱਚੇ ਥੋੜ੍ਹਾ ਜਿਹਾ ਤੁਸੀਂ ਸਮਝ ਸਕਦੇ ਹੋ ਬਾਕੀ।
ਹਾਂਜੀ।
ਹਾਂਜੀ।
ਓਕੇ। ਭੈਣੇ, ਬਹੁਤ ਬਹੁਤ ਧੰਨਵਾਦ ਤੇ ਇਦਾਂ ਹੀ ਸੇਵਾ ਕਰਦੇ ਰਹੋ। ਆਓ ਆਪਾਂ ਅੱਗੇ ਕਰਦੇ ਹਾਂ ਸਭਾ ਦੇ ਦਰਸ਼ਨ।
ਸਾਰੇ ਤੁਸੀਂ ਵੀਰ।